ਜੀਤਾ ਤੇ ਪਾਲਾ ਦੋਵੇਂ ਸਿਰੇ ਦੇ ਆਲਸੀ। ਜਾਂਦੇ ਜਾਂਦੇ ਇੱਕ ਮੋਟਰ ਤੇ ਰੁਕ ਗਏ। ਬੈਠਣ ਸਾਰ ਜੀਤਾ ਬੋਲਦਾ, ਪਾਲਿਆ।
ਹਾਂ।
ਯਾਰ, ਭੁੱਖ ਜਿਹੀ ਲੱਗੀ ਪਈ ਆ, ਕੁਝ ਖਾਣ ਨੂੰ ਹੀ ਲੈ ਆ ਜਾ ਕੇ।
ਓ ਤੂੰ ਲੈ ਕੇ ਆ, ਮੈਨੂੰ ਤਾਂ ਬਹੁਤ ਲੱਗੀ ਪਈ ਆ।
ਓਏ ਲੈ, ਅਮਰੂਦ ਲੱਗਿਆ ਪਿਆ, ਪੱਕਾ ਹੈ ਅਮਰੂਦ ਆ ਭਲਾ। ਤੋੜ ਲੈ, ਤੋੜ ਲੈ।
ਆਖੇ ਲਾ।
ਤੋੜ ਲੈ, ਭੁੱਖੇ ਮਰ ਜਾਵਾਂਗੇ।
ਤੂੰ ਜਾ ਬਈ।
ਫਿਰ ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਹਾਂ।
ਉਹੀ ਤੋੜ ਕੇ ਲਿਆਊ ਫਿਰ, ਜਿਹੜਾ ਪਹਿਲਾਂ ਬੋਲੂ।
ਬਸ ਠੀਕ ਆ।
ਠੀਕ ਆ ਫਿਰ ਓਏ।
ਬਸ ਠੀਕ ਆ।
ਦੋਨਾਂ 'ਚ ਸ਼ਰਤ ਲੱਗ ਗਈ ਵੀ ਜਿਹੜਾ ਪਹਿਲਾਂ ਬੋਲੂ ਉਹੀ ਅਮਰੂਦ ਤੋੜੂ। ਹੁਣ ਦੋਵੇਂ ਸਿਰੇ ਦੇ ਆਲਸੀ, ਨਾ ਬੋਲੇ ਨਾ ਉੱਠੇ। ਐਨੇ ਨੂੰ ਜਦੋਂ ਅਮਰੂਦ ਆਪੇ ਟੁੱਟ ਕੇ ਡਿੱਗ ਗਿਆ, ਉੱਠਿਆ ਦੋਨਾਂ 'ਚੋਂ ਫੇਰ ਵੀ ਕੋਈ ਨਾ। ਪਏ ਪਏ ਇੱਕ ਦੂਜੇ ਨੂੰ ਇਸ਼ਾਰੇ ਕਰੀ ਜਾਣ। ਜਦ ਦੋ ਤਿੰਨ ਦਿਨ ਬੀਤ ਗਏ, ਭੁੱਖ ਨਾਲ ਮਰਨ ਵਾਲੇ ਹੋ ਗਏ। ਕਿਸੇ ਬੰਦੇ ਦੀ ਉਹਨਾਂ ਤੇ ਨਿਗਾਹ ਪੈਂਦੀ ਆ, ਉਹ ਭੱਜਿਆ ਭੱਜਿਆ ਆ ਕੇ ਦੇਖਦਾ ਵੀ ਇਹ ਤਾਂ ਮਰ ਗਏ।
ਜਾ ਕੇ ਸੰਸਕਾਰ ਕਰਨਾ ਪਊ। ਓ ਮੈਂ ਤਾਂ ਹਜੇ ਜਿਉਂਦਾ।
ਬੋਲ ਪਿਆ। ਚੱਕ ਅਮਰੂਦ, ਚੱਕ ਚੱਕ।